ਹੁਣ ਮੈਂ ਬੇਨਤੀ ਕਰਦਾ ਪੰਜਾਬ ਪੁਲਿਸ ਦੇ ਜਵਾਨਾਂ ਨੂੰ, ਜਿਹੜੇ ਝੰਡੇ ਦੀ ਸਲਾਮੀ ਵਾਸਤੇ ਇਸ ਮੰਚ ਤੇ ਪਹੁੰਚੇ ਸੀ। ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸੇਵਾ ਕਰ ਨਿਭਾਉਣ ਵਾਲੇ ਸੁਸਾਇਟੀਆਂ ਦਾ ਸਨਮਾਨ ਹੁਣ ਕੀਤਾ ਜਾਵੇਗਾ। ਪਹਿਲਾਂ ਮੈਂ ਬੇਨਤੀ ਕਰਦਾ ਵਿਕਾਸ ਨਗਰ ਸੇਵਾ ਸੁਸਾਇਟੀ, ਉਸ ਤੋਂ ਬਾਅਦ ਮੇਜਰ ਮਨਦੀਪ ਸਿੰਘ ਵੈਲਫੇਅਰ ਸੁਸਾਇਟੀ, ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ, ਗੁਰੂ ਕੀ ਰਸੋਈ ਗੁਰੂ ਨਾਨਕ ਸੇਵਾ ਸੁਸਾਇਟੀ, ਰਤਨ ਜੈਨ ਜੀ ਦੁਆਬਾ ਸੇਵਾ ਸੰਸਥਾ ਤੋਂ, ਉਹ ਵੀ ਮੰਚ ਦੇ ਕੋਲ ਆ ਜਾਣ। ਇਸ ਤੋਂ ਬਾਅਦ ਸਹਿਯੋਗ ਸੇਵਾ ਸੁਸਾਇਟੀ, ਉਹਨਾਂ ਦੇ ਵੀ ਵਲੰਟੀਅਰ ਸਟੇਜ ਦੇ ਲਾਗੇ ਪਹੁੰਚ ਜਾਣ। ਭਗਵਾਨ ਵਾਲਮੀਕੀ ਪ੍ਰਬੰਧਕ ਕਮੇਟੀ ਦੇ ਵਲੰਟੀਅਰ, ਗੁਰੂ ਕੀ ਰਸੋਈ ਗੁਰੂ ਨਾਨਕ ਸੇਵਾ ਸੁਸਾਇਟੀ, ਸਨੀ ਬਗਾਨੀਆ ਜੀ ਭਗਵਾਨ ਵਾਲਮੀਕੀ ਪ੍ਰਬੰਧਕ ਕਮੇਟੀ, ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ, ਵੈਨੀ ਜੈਨ ਪੁੱਤਰੀ ਰੋਹਿਤ ਜੈਨ ਸਿੱਖਿਆ ਦੇ ਖੇਤਰ ਵਿੱਚ ਵਧੀਆ ਕੰਮ ਕਰ ਰਹੇ ਨੇ।
ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦੇ ਵਲੰਟੀਅਰ ਸਾਹਿਬਾਨ ਵੀ ਮੰਚ ਦੇ ਲਾਗੇ ਪਹੁੰਚ ਜਾਣ, ਉਹਨਾਂ ਦਾ ਵੀ ਸਨਮਾਨ ਕੀਤਾ ਜਾਵੇਗਾ। ਭਾਰਤੀ ਵਾਲਮੀਕੀ ਧਰਮ ਸਮਾਜ ਤੋਂ ਵਿੱਕੀ ਗਿੱਲ ਜੀ ਵੀ ਮੰਚ ਦੇ ਲਾਗੇ ਪਹੁੰਚ ਜਾਣ, ਉਹਨਾਂ ਦੀ ਸੰਸਥਾ ਦਾ ਵੀ ਸਨਮਾਨ ਕੀਤਾ ਜਾਣਾ ਹੈ। ਵਾਤਾਵਰਣ ਸੁਸਾਇਟੀ ਵਾਤਾਵਰਣ ਸੁਸਾਇਟੀ ਦੇ ਪ੍ਰਬੰਧਕ ਅਤੇ ਵਲੰਟੀਅਰ ਵੀ ਮੰਚ ਦੇ ਲਾਗੇ ਪਹੁੰਚ ਜਾਣ, ਉਹਨਾਂ ਦੀ ਸੰਸਥਾ ਦਾ ਵੀ ਸਨਮਾਨ ਕੀਤਾ ਜਾਵੇਗਾ। Municipal public park management committee ਦੇ ਵਲੰਟੀਅਰ ਸਾਹਿਬਾਨ ਸਾਰੇ ਹੀ ਮੰਚ ਦੇ ਲਾਗੇ ਪਹੁੰਚ ਜਾਣ। ਸ਼ਹਿਰ ਦੀ ਸਫਾਈ ਵਿਵਸਥਾ ਦੇ ਵਿੱਚ ਲਗਾਤਾਰ ਯੋਗਦਾਨ ਪਾਉਂਦੇ ਸੀਵਰਮੈਨ ਸਖੀ ਅਤੇ ਬੀਰੀ ਜੀ ਵੀ ਮੰਚ ਦੇ ਲਾਗੇ ਪਹੁੰਚ ਜਾਣ। ਮਿਊਨਿਸਪਲ ਪਬਲਿਕ ਪਾਰਕ ਦਾ ਸਨਮਾਨ ਹੋ ਰਿਹਾ ਹੈ ਪਾਰਕ ਮੈਨੇਜਮੈਂਟ ਕਮੇਟੀ ਦਾ। ਮਿਊਨਿਸਪਲ EMPLOYEES union ਦੇ ਮੈਂਬਰ ਸਾਹਿਬਾਨ ਸੂਰਜ ਖੋਸਲਾ ਜੀ ਵੀ ਇੱਥੇ ਪਹੁੰਚ ਜਾਣ ਤੇ ਮੰਚ ਤੇ ਉਹਨਾਂ ਦਾ ਸਨਮਾਨ ਹੋਵੇਗਾ।
ਆ ਜਾ ਯਾਰ, ਸਾਰੇ ਜਣੇ ਮੁੰਡੇ ਕਿੱਥੇ ਨੇ? ਆ ਜਾ ਸਤਪਾਲ ਜੀ, ਆ ਜਾ, ਆ ਜਾ ਮੋਨੂ, ਆ ਜਾ, ਆ ਜਾ। ਨਹੀਂ ਆ ਜਾ ਤੂੰ।
ਇਸ ਉਪਰੰਤ ਮਿਊਨਿਸਪਲ ਮੁਲਾਜ਼ਮ ਸ਼ਾਲੂ ਅਤੇ ਹਿਤੈਸ਼ੀ ਜੀ ਵੀ ਮੰਚ ਦੇ ਕੋਲ ਪਹੁੰਚ ਜਾਣ, ਉਹਨਾਂ ਦਾ ਵੀ ਸਨਮਾਨ ਕੀਤਾ ਜਾਵੇਗਾ। ਸਤਪਾਲ ਸਤਪਾਲ ਜੀ ਵੀ ਮਿਊਨਿਸਪਲ ਦੇ ਮੁਲਾਜ਼ਮ, ਉਹ ਵੀ ਇੱਥੇ ਪਹੁੰਚ ਜਾਣ। ਸਤਪਾਲ ਜੀ ਚੇਅਰਮੈਨ ਵੀ ਸਟੇਜ ਦੇ ਲਾਗੇ ਪਹੁੰਚ ਜਾਣ। ਡੋਲੀ ਨਗਰ ਕੌਂਸਲ ਦੀ ਮੁਲਾਜ਼ਮ, ਉਹਨਾਂ ਦਾ ਵੀ ਸਨਮਾਨ ਕੀਤਾ ਹੋ ਰਿਹਾ ਹੈ। ਸਤਪਾਲ ਜੀ ਚੇਅਰਮੈਨ, ਉਹਨਾਂ ਦਾ ਵੀ ਸਨਮਾਨ ਨਗਰ ਕੌਂਸਲ ਪ੍ਰਧਾਨ ਜੀ ਅਤੇ ਹਲਕਾ ਇੰਚਾਰਜ ਵੱਲੋਂ ਕੀਤਾ ਜਾ ਰਿਹਾ ਹੈ।
ਹੁਣ ਮੈਂ ਬੇਨਤੀ ਕਰਦਾ ਵਾਂ ਮਿਊਨਿਸਪਲ ਕਮੇਟੀ ਦੇ ਮੁਲਾਜ਼ਮਾਂ ਦਾ ਕਿ ਉਹ ਵੀ ਆਉਣ ਤੇ ਜਿਹੜੇ ਸਾਡੇ ਅੱਜ ਹਲਕਾ ਇੰਚਾਰਜ ਜੀ ਇੱਥੇ ਪਹੁੰਚੇ ਨੇ, ਉਹਨਾਂ ਦੇ ਸਨਮਾਨ ਵਾਸਤੇ ਪਹੁੰਚਣ। ਈਓ ਸਾਹਿਬ ਵੱਲੋਂ ਨਗਰ ਕੌ- ਅਹ ਹਲਕਾ ਇੰਚਾਰਜ ਨਵਾਂਸ਼ਹਿਰ ਜੀ ਦਾ ਸਨਮਾਨ ਕੀਤਾ ਜਾਵੇਗਾ। ਬਲਵਿੰਦਰ ਕੌਰ ਜੀ, ਨਗਰ ਕੌਂਸਲ ਪ੍ਰਧਾਨ ਜੀ ਦਾ ਸਨਮਾਨ ਵੀ ਈਓ ਸਾਹਿਬ ਉਹਨਾਂ ਵੱਲੋਂ ਕੀਤਾ ਜਾਵੇਗਾ। ਹਰਿੰਦਰ ਸਿੰਘ ਜੀ, ਸੈਂਟਰੀ ਇੰਸਪੈਕਟਰ, ਉਹ ਵੀ ਮੰਚ ਦੇ ਲਾਗੇ ਆਉਣ। ਸ਼ਰਵਿਲ ਖੋਸਲਾ ਜੀ, ਉਹ ਵੀ ਮੰਚ ਦੇ ਕੋਲ ਪਹੁੰਚ ਜਾਣ ਤਾਂ ਕਿ ਉਹਨਾਂ ਦਾ ਵੀ ਸਨਮਾਨ ਹੋ ਸਕੇ। ਈਓ ਸਾਹਿਬ ਮਨੀਸ਼ ਗਰਗ ਜੀ ਦਾ ਵੀ ਸਨਮਾਨ। ਯਸ਼ਪਾਲ ਖੇਪੜ ਜੀ, ਇੰਜੀਨੀਅਰਿੰਗ ਬ੍ਰਾਂਚ ਤੋਂ, ਉਹ ਵੀ ਮੰਚ ਦੇ ਲਾਗੇ ਪਹੁੰਚਣ। ਸਾਰਿਆਂ ਦਾ ਇਸ ਆਯੋਜਨ ਤੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਕਰਦਾ ਤੇ ਪੰਜਾਬ ਸਰਕਾਰ ਵੱਲੋਂ ਜਿਹੜੀ ਦਸ ਲੱਖ ਬੀਮਾ ਦੀ ਸਕੀਮ ਸ਼ੁਰੂ ਕੀਤੀ ਗਈ ਹੈ, ਜਿਹਦੇ ਵਿੱਚ ਪੰਜਾਬ ਦੇ ਹਰ ਨਾਗਰਿਕ ਨੂੰ, ਹਰ ਨਾਗਰਿਕ ਤੇ ਉਹਨਾਂ ਦੀ ਫੈਮਿਲੀ ਨੂੰ ਫੈਮਿਲੀ ਨੂੰ ਦਸ ਲੱਖ ਰੁਪਏ ਦਾ ਬੀਮਾ ਸਰਕਾਰ ਵੱਲੋਂ ਮੁਹੱਈਆ ਕਰਵਾਇਆ ਜਾਵੇਗਾ। ਯੂਥ ਡਿਵੈਲਪਮੈਂਟ ਬੋਰਡ ਦੇ ਯੂਥ ਆਗੂ ਹਰ ਘਰ ਪਹੁੰਚ ਕਰਨਗੇ, ਅਪਾਇੰਟਮੈਂਟ ਪਰਚੀ ਦੇਣਗੇ। ਅਪਾਇੰਟਮੈਂਟ ਪਰਚੀ ਤੋਂ ਬਾਅਦ ਤੈਅ ਕੀਤਾ ਜਾਵੇਗਾ ਵੀ ਇਸ ਦਿਨ ਤੁਸੀਂ ਕਾਮਨ ਸਰਵਿਸ ਸੈਂਟਰ ਦੇ ਵਿੱਚ ਜਾਣਾ ਵਾ ਤੇ ਉਸ ਦਿਨ ਤੁਹਾਡਾ ਹੈਲਥ ਕਾਰਡ ਉੱਥੇ ਰਜਿਸਟਰਡ ਹੋ ਜਾਵੇਗਾ। ਸਭ ਤੋਂ ਬੜੀ ਗੱਲ ਇਹ ਹੈ ਕਿ ਰਜਿਸਟ੍ਰੇਸ਼ਨ ਜਿਹਦੀ ਹੋ ਗਈ, ਮਤਲਬ ਉਹ ਇੰਸ਼ੋਰੈਂਸ ਦੇ ਦਾਇਰੇ ਵਿੱਚ ਆ ਗਿਆ। ਕਾਰਡ ਤੁਹਾਡਾ ਪੰਦਰਾਂ ਦਿਨਾਂ ਨੂੰ ਪਹੁੰਚੇ, ਦਸ ਦਿਨਾਂ ਨੂੰ ਪਹੁੰਚੇ, ਪਰ ਜਿੱਦਣ ਆਪਣੀ ਰਜਿਸਟ੍ਰੇਸ਼ਨ ਹੋ ਗਈ ਤਾਂ ਉਸ ਦਿਨ ਤੋਂ ਹੀ ਉਹ ਬੰਦਾ ਉਸ ਇੰਸ਼ੋਰੈਂਸ ਦਾ ਹੱਕਦਾਰ ਬਣ ਜਾਵੇਗਾ। ਤੇ ਮੈਂ ਸਾਰੇ ਹੀ ਨਵਾਂ ਸ਼ਹਿਰ ਦੇ ਸਾਥੀਆਂ ਨੂੰ, ਨਵਾਂ ਸ਼ਹਿਰ ਦੇ ਵਸਨੀਕਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਕਾਰਡ ਦੇ ਲਈ ਵੋਟਰ ਕਾਰਡ ਹੋਣਾ ਜ਼ਰੂਰੀ। ਜਿਹੜੇ ਬੱਚੇ ਅਠਾਰਾਂ ਸਾਲ ਤੋਂ ਉੱਚੇ, ਅਠਾਰਾਂ ਸਾਲ ਤੋਂ ਉੱਪਰ ਨੇ, ਉਹਨਾਂ ਦੀ ਵੋਟਰ ਆਈਡੀ ਬਣੀ ਹੋਣੀ ਚਾਹੀਦੀ ਆ। ਜਿਹੜੇ ਮਾਈਨਰ ਨੇ ਉਹਨਾਂ ਦਾ ਕਾਰਡ ਬਣ ਜਾਊਗਾ, ਪਰ ਜਿਹੜੇ ਅਠਾਰਾਂ ਸਾਲ ਤੋਂ ਉਮਰ ਤੋਂ ਉੱਪਰ ਹੋ ਗਏ ਨੇ ਉਹਨਾਂ ਦੀ ਵੋਟ ਜ਼ਰੂਰੀ ਹੈ ਇਸ ਬੈਨੀਫਿਟ ਨੂੰ ਲੈਣ ਵਾਸਤੇ। ਤੇ ਮੈਂ ਸਾਰੇ ਨਵਾਂਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਆਪਣੇ ਆਧਾਰ ਕਾਰਡ, ਵੋਟਰ ਕਾਰਡ ਅਪਡੇਟ ਕਰਾ ਲਿਓ, ਤਾਂ ਕਿ ਜਿਹੜਾ ਨਾਮ ਦਾ ਡਿਫਰੈਂਸ ਕਈ ਵਾਰੀ ਵੋਟਰ ਕਾਰਡ ਤੇ ਆਧਾਰ ਕਾਰਡ ਦਾ ਹੁੰਦਾ, ਉਹ ਡਿਫਰੈਂਸ ਨਾ ਹੋਵੇ। ਤੇ ਆਪਾਂ ਜਿਹੜੀ ਸਰਕਾਰ ਵੱਲੋਂ ਇਹ ਬਹੁਤ ਕਹਿ ਲਓ ਬਈ ਪੂਰੇ ਦੁਨੀਆ ਦੇ ਵਿੱਚ ਵੀ ਏਦਾਂ ਦੀ ਕੋਈ ਸਕੀਮ ਨਹੀਂ ਹੈਗੀ, ਤੇ ਆਪਾਂ ਆਪਾਂ ਸਕੀਮ ਦਾ ਫਾਇਦਾ ਲਈਏ। ਮੈਂ ਸਾਰੇ ਸਾਥੀਆਂ ਦਾ ਇਸ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਇਹ ਸਕੀਮ ਬਿਲਕੁਲ ਮੁਫਤ ਆ, ਰਜਿਸਟ੍ਰੇਸ਼ਨ ਦਾ ਕੋਈ ਪੈਸਾ ਨਹੀਂ ਲੱਗਣਾ, ਸਰਕਾਰ ਕਾਮਨ ਸਰਵਿਸ ਸੈਂਟਰ ਵਾਲਿਆਂ ਨੂੰ ਖੁਦ ਪੇ ਕਰੇਗੀ। ਹੁਣ ਮੈਂ ਬੇਨਤੀ ਕਰੂੰਗਾ ਅਮਰਜੋਤ ਜੀ, ਉਹ ਵੀ ਸਟੇਜ ਤੇ ਲੱਗੇ ਆ। ਹੁਣ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਚਾਹ ਪਾਣੀ ਦਾ ਇੰਤਜ਼ਾਮ ਹੈਗਾ ਵਾ, ਤੇ ਪੱਤਰਕਾਰ ਭਾਈਚਾਰਾ ਜਿਹੜਾ ਵਿਸ਼ੇਸ਼ ਤੌਰ ਤੇ ਇਸ ਸਮਾਗਮ ਨੂੰ ਕਵਰ ਕਰਨ ਵਾਸਤੇ ਪਹੁੰਚਿਆ ਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰੇ ਸਾਥੀ, ਸ਼ਹਿਰ ਦੇ ਵਸਨੀਕ, ਮਾਨਯੋਗ ਵਸਨੀਕ, ਚਾਹ ਪਾਣੀ ਜ਼ਰੂਰ ਪੀ ਕੇ ਚੱਲੀਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।